ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੂਝਵਾਨ ਲੀਡਰ ਆ, ਜਿਨ੍ਹਾਂ ਨੇ ਸੁਝਾਅ ਦਿੱਤੇ ਆਪਣੇ, ਬਹੁਤ ਵਧੀਆ ਲੱਗਾ। ਇੱਕ ਵੀਰ ਨੇ ਇੱਥੇ ਛੋਟੀ ਜਿਹੀ ਗੱਲ ਕਹੀ ਸੀ, ਦੋਵਾਂ ਫੋਰਮਾਂ ਦਾ ਇਹ ਇਕੱਠ ਵਾ ਕਿ ਜਨਤਾ ਸਾਂਝੀ ਨਾ ਕੀਤੀ ਜਾਵੇ। ਇਹ ਪੂਰੇ ਸੰਯੁਕਤ ਮੋਰਚੇ ਦਾ ਜਿਹੜਾ ਸੱਦਾ ਆ, ਉਹਦੇ ਮੁਤਾਬਕ ਇਹ ਜਿਹੜੇ ਵੀਰ ਕੋਈ ਜਥੇਬੰਦ ਵੀ ਨਹੀਂ ਹੈਗੇ, ਉਹਨਾਂ ਤੋਂ ਬਾਹਰ ਵੀ ਇਹ ਜਿਹੜੇ ਇਹ ਸੰਘਰਸ਼ਾਂ ਦੇ ਵਿੱਚ ਜਾਂਦੇ ਆ। ਜ਼ਰੂਰੀ ਨਹੀਂ ਹੈਗਾ ਵੀ ਜਥੇਬੰਦੀਆਂ ਦੇ ਵਿੱਚ ਰਹਿ ਕੇ ਹੀ ਇਹ ਜਿਹੜੇ ਧਰਨੇ ਲਾਏ ਜਾਂਦੇ ਆ। ਤੇ ਸਾਡਾ ਜਿਹੜਾ ਇੱਥੇ ਕਾਫੀ ਵੀਰਾਂ ਨੇ ਦਿੱਤਾ ਆ ਵਾਰ-ਵਾਰ ਕਿ ਇਹ ਜਿਹੜਾ ਸਾਰੇ ਸਾਰੇ ਹੀ ਸ਼ਹਿਰ ਵਾਸੀਆਂ ਦਾ ਇਕੱਠ ਜਿਹੜਾ ਨਾਲ ਇੱਥੇ ਯੋਗਦਾਨ ਪਾਇਆ, ਬਹੁਤ ਵਿਰਲੇ ਨਜ਼ਰ ਆਉਂਦੇ ਆ। ਸਾਡਾ ਇਲਾਕਾ ਵਾ, ਸਾਡਾ ਸ਼ਹਿਰ ਵਾ, ਇਹ ਜ਼ਿਮੀਂਦਾਰ ਜਿਹੜੇ ਦੁਕਾਨਦਾਰ ਆ ਉਹ ਆਏ ਇੱਥੇ, ਹੋਰ ਜਿਹੜੇ ਦੂਸਰੇ ਸ਼ਹਿਰ ਦੇ ਧਨਾਢ ਸੇਠ, ਉਹਨਾਂ ਦੇ ਵਿੱਚੋਂ ਇੱਥੇ ਯੋਗਦਾਨ ਨਹੀਂ ਪਾਇਆ। ਹਰੇਕ ਵੀਰ ਦਾ ਫਰਜ਼ ਬਣਦਾ, ਆਪਾਂ ਇਸ ਚੀਜ਼ ਨੂੰ ਨਹੀਂ ਮੁੱਖ ਰੱਖਣਾ ਕਿ ਇਹ ਜਿਹੜਾ ਧਰਨਾ ਹੈ ਜਗਜੀਤ ਸਿੰਘ ਡੱਲੇਵਾਲ ਦਾ, ਇਹ ਪੂਰੇ ਭਾਰਤ ਦਾ ਧਰਨਾ ਹੈ। ਇਹ ਮਰਿਆਂ ਤੋਂ ਬਾਅਦ ਚ ਮੜੀਆਂ ਤੇ ਆਪਾਂ ਉਹਨਾਂ ਦੀਆਂ ਫੋਟੋਆਂ ਨੂੰ, ਪਰ ਮੌਕਾ ਜਿਹੜਾ ਹੈਗਾ ਉਹ ਸੰਘਰਸ਼ ਨੂੰ ਅੱਗੇ ਵਧਾਉਣ ਦਾ। ਜੇ ਉਹਨੇ ਮਰਨ ਵਰਤ ਰੱਖਿਆ ਤਾਂ ਫੇਰ ਆ ਜਿਹੜੇ ਲੋਕ ਆਪਣੇ ਜਿਹੜੇ ਸੰਘਰਸ਼ੀ ਆ ਹਿੱਲੇ ਆ। ਪਹਿਲੋਂ ਨਹੀਂ ਇਸ ਚੀਜ਼ ਦਾ, ਹੁਣ ਇਸ ਚੀਜ਼ ਨੂੰ ਸਮਾਂ ਹੋ ਗਿਆ 9-10 ਮਹੀਨੇ ਧਰਨੇ ਤੇ ਬੈਠਿਆਂ ਨੂੰ, ਤੇ ਆਹ ਜਿਹੜਾ ਹੁੰਗਾਰਾ ਹੁਣ ਮਿਲਿਆ ਵਾ ਅੱਜ ਦੀਆਂ ਡੇਟਾਂ 'ਚ, ਤੇ ਇਹ ਹੁੰਗਾਰਾ ਅੱਗੇ ਨਹੀਂ ਮਿਲਿਆ। ਅੱਗੇ ਸਾਰੇ ਦੇਖਦੇ ਹੀ ਆ ਰੋਜ਼ ਖਬਰਾਂ ਆਪਾਂ ਫੋਨ ਤੇ, ਸੋਸ਼ਲ ਮੀਡੀਆ ਤੇ। ਤੇ ਅੱਜ ਦਾ ਜਿਹੜਾ ਕਾਲ ਦਿੱਤੀ ਹੋਈ ਆ, ਇਹ ਪੂਰੇ ਚਲੋ ਇਸ ਚੀਜ਼ ਲਈ ਧੰਨਵਾਦੀ ਆ ਸ਼ਹਿਰੀਆਂ ਦੇ ਜਿਨ੍ਹਾਂ ਨੇ ਮਾਣ ਰੱਖ ਕੇ ਅੱਜ ਦੁਕਾਨਾਂ ਬੰਦ ਕੀਤੀਆਂ ਵਾ। ਮੰਨਣਾ ਵੀ ਚਾਹੀਦਾ ਵਾ। ਮੁੜ ਕੇ ਤੋੜ ਫੋੜ ਕਰਕੇ ਇੱਧਰ ਪਿੱਛੇ ਕਰਨਾਲ ਸਾਈਡ ਸੀਗਾ, ਕਾਫੀ ਨੁਕਸਾਨ ਕੀਤਾ ਦੁਕਾਨਾਂ ਦਾ, ਲੜਾਈਆਂ ਝਗੜਿਆਂ ਦਾ ਡਰ, ਉਹਨਾਂ ਚੀਜ਼ਾਂ ਤੋਂ ਬਚਣਾ। ਇਹ ਕਾਲ ਜਿਹੜੀ ਆ ਕੱਲਿਆਂ ਦੀ ਨੀਗੀ, ਕੱਲੇ ਕਿਸਾਨਾਂ ਦੀ ਨੀਗੀ, ਹਰੇਕ ਵਰਗ ਦੀ ਆ, ਚਾਹੇ ਉਹ ਮਜ਼ਦੂਰ ਆ, ਚਾਹੇ ਉਹ ਕਿਸਾਨ ਆ, ਚਾਹੇ ਉਹ ਸ਼ਹਿਰੀ ਆ, ਇਹਦਾ ਬਣਦਾ। ਇਹ ਆਪਾਂ ਜਿਹੜਾ ਧਰਨਾ ਵਾ, ਇਹ ਜਦੋਂ ਵੀ ਕਾਲ ਮਿਲਦੀ ਆ ਇੱਥੇ ਫਿਰ ਵੀ ਇਹ ਤੋਂ ਵੱਧ ਇਕੱਠ ਹੋਵੇ। ਬਹੁਤ ਘੱਟ ਇਕੱਠ ਆ ਆਪਣੇ ਇਲਾਕੇ ਦੇ ਹਿਸਾਬ ਨਾਲ। ਸਾਡੀ ਭੈਣ ਕਰਕੇ ਤੇ ਸਾਡੇ ਯੋਗਦਾਨ।
ਜੋਗਿੰਦਰ ਸਿੰਘ ਉਗਰਾਹਾਂ ਜਥੇਬੰਦੀ ਜਿਹੜੀ ਆ, ਉਹਦੇ ਵਿੱਚ ਬੀਬੀਆਂ ਦਾ ਸਭ ਤੋਂ ਵੱਧ ਇਕੱਠ ਜਿਹੜਾ ਜੋਗਿੰਦਰ ਸਿੰਘ ਉਗਰਾਹਾਂ ਦੇ ਜਿਹੜਾ ਜਥੇਬੰਦੀ ਦੇ ਵਿੱਚ ਹੁੰਦਾ। ਉਸੇ ਤਰ੍ਹਾਂ ਹਰੇਕ ਪਿੰਡ ਦੇ ਵਿੱਚ ਆਪਾਂ ਨੂੰ ਕੱਢਣਾ ਪਊਗਾ। ਅੱਜ ਤਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਹੁਣੇ ਕਿ ਜਿਹੜੇ ਮੀਟਰਾਂ ਦੇ ਚਿੱਪ ਆ, ਉਹ ਲੱਗਦੇ ਆ ਪਿੰਡਾਂ ਦੇ ਵਿੱਚ ਅਕਸਰ। ਹੁਣ ਜਿਹੜਾ ਮੀਟਰ ਲੱਗਦਾ, ਉਹ ਲੱਗਦਾ ਵਾ ਚਿੱਪ ਵਾਲਾ ਹੀ। ਸਾਡੇ ਵੀ ਕਾਫੀ ਕੰਪਲੇਂਟਾਂ ਆਈਆਂ ਹੋਈਆਂ, ਕੁਛ ਅਸੀਂ ਬੰਦ ਕੀਤੇ ਆ। ਥੋੜ੍ਹੇ ਦਿਨ ਹੋਏ ਇੱਥੇ ਲੋਹਗੜ੍ਹ ਚ ਲਾਉਣ ਆਏ ਆਦਰਾਮਨ, ਫਿਰ SDO ਦਾ ਨੰਬਰ ਦਿੱਤਾ, ਉਹਨਾਂ ਦਾ ਫੋਨ ਆਵੇ ਵੀ ਲੱਗਣ ਦਿਓ ਮੀਟਰ, ਐਂ ਕੋਈ ਸਾਨੂੰ ਨਾਰਮਲ ਮੀਟਰ ਜਿਹੜੇ ਪਹਿਲਾਂ ਲੱਗਦੇ ਆ, ਉਹ ਮੀਟਰ ਦਿਓ। ਤੇ ਉਹ ਹੁਣ ਜਿੱਦਾਂ ਕਿਸਾਨ ਵੀਰ ਜਿੰਨੇ ਵੀ ਹੈਗੇ ਆ, ਜ਼ਰੂਰੀ ਕਿ ਕੋਈ ਸੰਘਰਸ਼ ਆਵੇ, ਸਵੇਰ ਤੋਂ ਬਾਹਰ ਅੰਦਰ ਜਾਂਦਾ ਤੇ ਘਰੇ ਬੀਬੀਆਂ ਹੀ ਆ। ਜੇ ਉਹ ਜਥੇਬੰਦਕ ਹੋਣਗੀਆਂ, ਉਹਨਾਂ ਨੂੰ ਕੋਈ ਦੱਸਿਆ ਹੋਊਗਾ ਤੇ ਉਹ ਜ਼ਰੂਰ ਜਾਗਰੂਕ ਹੋ ਕੇ ਇਹ ਧਰਨੇ ਦੇ ਆਸਰੇ ਨਾਲ, ਵੀਰਾਂ ਨੇ ਜਿੱਦਾਂ ਦੱਸਿਆ ਸੀ ਝੰਡੇ ਦਾ, ਇਹ ਝੰਡੇ ਦੇ ਆਸਰੇ ਨਾਲ ਇਹ ਜਿਹੜੇ ਮੁਲਾਜ਼ਮ ਭਜਾਏ ਜਾਣਗੇ, ਭਜਾਉਣੇ ਵੀ ਪੈਣੇ ਆ ਮੀਟਰ। ਇਹਨਾਂ ਪਹਿਲਾਂ ਜਿੱਦਾਂ ਕਿ ਸੋਸ਼ਲ ਮੀਡੀਆ ਤੇ ਇਹਨਾਂ ਪ੍ਰਚਾਰ ਕੀਤਾ, ਪਹਿਲਾਂ ਜੀਓ ਦੀਆਂ ਸਿੰਮਾਂ ਫ੍ਰੀ ਦਿੱਤੀਆਂ ਆਪਾਂ ਨੂੰ, 700-800 ਘੱਟ ਰੀਚਾਰਜ ਨਹੀਂ ਹੁੰਦਾ। ਏਦਾਂ ਹੀ ਉਹ ਲਾਲਚ ਦੇ ਲੈਂਦੇ ਆ ਪਹਿਲੋਂ। ਹੁਣ ਆਪਾਂ ਸਾਰਿਆਂ ਨੂੰ ਬੰਨ੍ਹਿਆ ਪਿਆ ਜੀਓ ਦੇ ਕਨੈਕਸ਼ਨ ਨੇ, ਕੋਈ ਇਹ ਤੋਂ ਬਗੈਰ ਰਹਿ ਨਹੀਂ ਸਕਦਾ। ਜੇ ਘਰੇ ਭੁੱਲ ਜਾਏ ਤਾਂ ਵਾਪਸ ਜਾਣਾ ਪੈਂਦਾ। ਇਹ ਪਹਿਲਾਂ ਜੀਓ ਦਾ ਪੰਗਾ ਪਾਇਆ, ਜੀਓ ਨਾ ਆਉਂਦਾ, BSNL ਦੇ ਚੈਨਲ ਚੱਲਦੇ ਸੀ, ਉਹ ਵਧੀਆ ਤਰੀਕਾ ਸੀ, ਸਾਰੇ ਵਰਤਦੇ ਸੀ, ਪਰ ਇਹਨੇ ਫਾਹੇ ਦੇ ਲਾ ਜਨਤਾ ਨੂੰ, ਬੱਚਿਆਂ ਨੂੰ। ਤੇ ਪਰ ਜਿੱਦਾਂ ਆਪਾਂ ਇਕੱਠੇ ਹੋਏ ਅੱਜ, ਇਸੇ ਤਰੀਕੇ ਜੇ ਆਪਾਂ ਨੂੰ ਆਉਣ ਵਾਲੀ ਅਸੀਂ ਅਪੀਲ ਕਰਦੇ ਹਾਂ ਜਥੇਬੰਦੀਆਂ ਨੂੰ, ਵੱਡੇ ਜਿਹੜੇ ਆਗੂ ਆ ਸਾਡੇ ਸੂਬਾ ਆਗੂ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜੇ ਅੱਗੇ ਤੋਂ ਮੈਸੇਜ ਸਾਨੂੰ ਦੇਣਾ ਤੇ ਸਾਨੂੰ ਜਿੱਦਾਂ ਇੱਥੇ ਬਜ਼ੁਰਗ ਹੁਣ ਬੋਲ ਕੇ ਗਏ ਕਿ ਪ੍ਰਧਾਨ ਜੀ ਵੀ ਆਪਾਂ ਜਿਹੜਾ ਧਰਨਾ ਵਾ ਇੱਥੇ ਪੰਜਾਬ 'ਚ ਲੋੜ ਨਹੀਂ ਆਪਾਂ ਨੂੰ ਲੀਡਰਾਂ ਦੇ ਘਰ ਜਿਹੜੇ ਹੈਗੇ ਆਪਣੇ, ਜਿੱਦਾਂ ਇੱਥੇ ਹੈਗੇ ਆ ਆਮ ਪਾਰਟੀ ਦੇ ਪਿੰਦਰ ਪੰਡੋਰੀ, ਬੀਬੀ ਇੰਦਰਜੀਤ ਕੌਰ ਮਾਨ, ਜੇ BJP ਦਾ ਕੋਈ ਹੈਗਾ ਉਹਦਾ ਘੇਰੀਏ। ਸਭ ਤੋਂ ਜ਼ਿਆਦਾ ਬੇੜਾ ਬੈਠਾ ਹੈ ਪੰਜਾਬ ਸਰਕਾਰ ਦਾ, ਜਿਹੜਾ ਆਪਣਾ ਸਾਥ ਨਹੀਂ ਦਿੰਦੇ। ਤੇ ਆਪਾਂ ਲੀਡਰਾਂ ਨੂੰ ਅਪੀਲ ਕਰਨੀ ਆ, ਬੇਨਤੀ ਕਰਨੀ ਆ ਕਿ ਸਾਨੂੰ ਜੋ ਆਉਣ ਵਾਲਾ ਸਮਾਂ ਵਾ, ਇਹਨਾਂ ਦੇ ਘਰਾਂ ਦਾ ਜਿਹੜਾ ਉਹ ਆਗਿਆ ਦਿੱਤੀ ਜਾਵੇ, ਘਰਾਂ ਦੇ ਅੱਗੇ ਧਰਨਾ ਲਾ ਕੇ ਆਪਾਂ ਨੂੰ ਦਿੱਲੀ ਜਾਣ ਦੀ ਲੋੜ ਨਹੀਂ ਹੈਗੀ। ਇਹਨਾਂ ਨੂੰ ਇੱਥੇ ਘੇਰ ਦਿਆਂਗੇ, ਇਹਨਾਂ ਦਾ ਜੰਗਲ ਪਾਣੀ ਬੰਦ ਕਰਾਂਗੇ। ਜਿਹੜੇ ਲੋਕ ਘਰਾਂ 'ਚ ਕੰਮ ਕਰਾਉਣ ਆਉਂਦੇ ਆ, ਅੱਜ ਵੀ ਹੁਣ ਹੁੰਦੇ ਹੀ ਆ, ਕੰਮ ਰੁਕੇ ਆ ਲੋਕਾਂ ਦੇ। ਇਦਾਂ ਆਪਾਂ ਨੂੰ ਗਾਂਹ ਆਪਾਂ ਨੂੰ ਦਿੱਲੀ ਜਾਣ ਦੀ ਜ਼ਰੂਰਤ ਨਹੀਂ, ਇੱਥੇ ਰਹਿ ਕੇ ਆਪਣੀ ਜਿਹੜੀ ਆ ਉਹ ਮਿਹਨਤ ਦਾ ਸਫਲ ਜਿਹੜੀ ਆ ਜ਼ਰੂਰ ਬੂਰ ਲਿਆਊਗੀ। ਜੇ MLA ਵਜ਼ੀਰ ਭਾਜਪਾ ਦੇ ਹੋਣ, ਝਾੜੂ ਦੇ ਹੋਣ, ਉਹਨਾਂ ਦੇ ਘਰ ਦਾ ਘਿਰਾਓ ਜਿਹੜਾ ਜੰਗੀ ਪੱਧਰ ਤੇ ਇਦਾਂ ਵੱਡੇ ਸੱਦੇ ਦੇ ਨਾਲ ਇਦਾਂ ਇਕੱਠ ਕੀਤਾ ਜਾਵੇ। ਤੇ ਪ੍ਰਧਾਨ ਜੀ ਹੁਣਾਂ ਨੇ ਅੱਗੇ ਦੱਸਿਆ ਸੀ ਜਿੱਦਾਂ ਕੰਨੀਆਂ ਦੇ ਵਿੱਚ ਉਹ ਜ਼ਰੂਰ ਇਹਨਾਂ ਦੀ ਚੀਜ਼ ਤੇ ਆਪਾਂ ਗੌਰ ਕਰਨਾ। ਉਹ ਕੱਲਿਆਂ ਦਾ ਨਹੀਂ ਕੰਮ, ਜੇ ਪਾਣੀ ਗੰਧਲਾ ਹੋ ਗਿਆ ਤੇ ਉਹ ਸਾਰੇ ਇਲਾਕੇ ਦਾ ਹੀ ਹੋਣਾ। ਹੌਲੀ ਹੌਲੀ ਅਸਰ ਆਪਣੇ ਤੱਕ ਵੀ ਉਹਦਾ ਪਹੁੰਚਣਾ, ਆਪਣਾ ਦੂਰ ਨਹੀਂਗਾ, 6-7 ਕਿਲੋਮੀਟਰ ਦਾ ਸਫ਼ਰ ਆ। ਤੇ ਉੱਥੇ ਅਸੀਂ ਅੱਗੇ ਚਲੋ ਸਮਾਂ ਮਿਲਿਆ ਸੀ, ਇੱਕ ਦਿਨ ਵੀਰ ਜੀ ਹੋਣਾਂ ਨਾਲ ਉੱਥੇ ਮੁਲਾਕਾਤ ਕਰਕੇ ਆਏ ਸੀ, ਕੋਈ ਰੁਝੇਵਾਂ ਬਣ ਗਿਆ, ਮੁੜ ਕੇ ਜਾਇਆ ਨਹੀਂ ਗਿਆ। ਹੁਣ ਜ਼ਰੂਰ ਵਿਸ਼ਵਾਸ ਦਿਵਾਉਂਦੇ ਆ, ਸਾਡੀ ਜਿਹੜੀ ਜਥੇਬੰਦੀ ਆ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ, ਅਸੀਂ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਪੂਰਨ ਤੌਰ ਤੇ ਤੁਹਾਡੇ ਨਾਲ ਉੱਥੇ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਤੇ ਰਵਾਂਗੇ ਵੀ ਉੱਥੇ ਤੁਹਾਡੇ ਨਾਲ। ਜ਼ਰੂਰ ਉਹ ਇਕੱਠ ਵਧਾਵਾਂਗੇ ਤੁਹਾਡਾ, ਕੱਲਿਆਂ ਦੀ ਨਹੀਂ ਲੜਾਈ ਉਹ। ਇਹ ਭਰੋਸੇ 'ਚ ਲੈ ਕੇ ਫੈਕਟਰੀਆਂ ਜੋ ਛੋਟੇ ਮੋਟੇ ਆ ਅਦਾਰੇ ਸ਼ੁਰੂ ਕਰਦੇ ਆ ਤੇ ਲੈਂਦੇ ਇਦਾਂ ਹੀ ਆ, ਬਾਅਦ ਚੋਂ ਬੋਰਾਂ ਨਾਲ ਪਾਣੀ ਪਾਉਂਦੇ ਆ ਵਿੱਚ। ਤੇ ਆ ਹੁਣ ਜੀਰੇ ਦੇਖੀ ਆ ਤੁਸੀਂ, ਉਹ ਦਾਰੂ ਵਾਲੀ ਫੈਕਟਰੀ, ਕਿੰਨਾ ਸਮਾਂ ਹੋ ਗਿਆ ਉੱਥੇ ਉਹ ਦਾਰੂ ਦਾ ਜਿਹੜਾ ਪਾਣੀ ਸੀ ਅਲਕੋਹਲ ਸਾਰਾ ਧਰਤੀ 'ਚ ਵਾੜਦੇ। ਜਦੋਂ ਅਖੀਰ ਮੋਟਰਾਂ ਨੇ ਪਾਣੀ ਲਾਹਣ ਵਰਗਾ ਕੱਢਣਾ ਸ਼ੁਰੂ ਕਰਤਾ ਤੇ ਫੇਰ ਆਪਾਂ ਉੱਥੇ ਜਿਹੜੇ ਧਰਨੇ ਲਾਉਣੇ ਸ਼ੁਰੂ ਕੀਤੇ ਆ। ਤੇ ਇਸ ਤਰੀਕੇ ਆਪਾਂ ਸਾਰੇ ਜਿਹੜਾ ਡਟ ਕੇ ਇਸ ਚੀਜ਼ ਦਾ, ਜਗਜੀਤ ਸਿੰਘ ਡੱਲੇਵਾਲ ਸਾਡੇ ਬਹੁਤ ਵੱਡੇ ਲੀਡਰ ਆ, ਸੂਝਵਾਨ, ਬਹੁਤ ਹੀ ਵੱਡਾ ਮਾਣ ਆ, ਪਰ ਉਹਨਾਂ ਨੇ ਜਿਹੜਾ ਉਹ ਮਰਨ ਵਰਤ ਤੇ ਰੱਖ ਲਿਆ ਸਮਾਂ। ਹੁਣ ਉਹ ਸਮਾਂ ਆਪਣਾ ਇਹ ਨਹੀਂ ਹੈਗਾ ਵੀ ਅਸੀਂ ਆਹ ਜਥੇਬੰਦੀ ਦਾ ਅਸੀਂ ਨਾਲ ਨਹੀਂ ਜਾਣਾ, ਸਾਨੂੰ ਸੱਦਿਆ, ਉਹ ਦੇਖਣ ਦੀ ਲੋੜ ਨਹੀਂ। ਉਹਦੀ ਜ਼ਿੰਦਗੀ ਜਿਹੜਾ ਸੰਘਰਸ਼ ਉਹਦਾ 40-45 ਸਾਲ ਦਾ ਉਹਦੀ ਮਿਹਨਤ ਕੀਤੀ ਆ, ਉਹਨੂੰ ਆ ਬੂਰ ਜਿਹੜਾ ਆਪਾਂ ਪਾ ਕੇ ਇਕੱਠੇ ਹੋ ਕੇ ਇਹ ਸੁਨੇਹਾ ਪਹੁੰਚਾਉਣਾ ਉਹਦੇ ਤੱਕ ਕਿ ਸੱਜਣਾ ਅਸੀਂ ਬਜ਼ੁਰਗੋ ਤੁਹਾਡੇ ਨਾਲ ਆ, ਪਹੁੰਚਾਂਗੇ ਵੀ ਉੱਥੇ, ਅੱਗੇ ਵੀ ਗਏ ਆ ਤੇ ਪਹੁੰਚਾਂਗੇ ਵੀ ਨਾਲ ਜਿੱਥੇ ਸਾਨੂੰ ਸੱਦਾ ਲੱਗੂਗਾ। ਆਉਣ ਵਾਲਾ ਸੱਦਾ ਜਿਹੜਾ ਅਸੀਂ ਅਪੀਲ ਕਰਦੇ ਆ ਕਿ ਸਾਡਾ ਜਿਹੜਾ ਸੁਨੇਹਾ ਜ਼ਰੂਰ ਵੱਡੇ ਲੀਡਰਾਂ ਤੱਕ ਪਹੁੰਚਾਇਆ ਗਿਆ। ਇਹ ਜਿਹੜੀ ਸਰਕਾਰ ਆ, ਪੰਜਾਬ ਸਰਕਾਰ, ਇਹਨਾਂ ਦੇ ਘਰ ਘੇਰਨ ਦਾ ਸੱਦਾ ਸਾਨੂੰ ਮਿਲ ਜੇ। ਬਹੁਤ ਬਹੁਤ ਧੰਨਵਾਦ। ਇੱਥੇ ਸਾਡੇ ਵੀਰ, ਸਾਡੇ ਸੱਜਣ ਇੱਥੇ ਆਏ, ਇੱਥੇ ਪਹੁੰਚਣ ਤੇ ਕੀਮਤੀ ਸਮਾਂ ਕੱਢਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਕੇਵਲ ਸਿੰਘ ਜੀ ਖਹਿਰਾ, ਕੌਮੀ ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ।
ਜੀ, ਕੀ ਹਾਲ ਆ?
ਵੀਰੋ, ਇਹ ਗੱਲ ਸੱਚੀ ਆ, ਇੱਥੇ ਦੇ ਜਿਹੜੇ 92 ਆਪਾਂ ਚੁਣ ਕੇ ਭੇਜੇ ਸੀ, ਆਮ ਘਰਾਂ ਦੇ ਲੋਕ ਭੇਜੇ ਸੀ ਤੇ ਉਹ ਆਮ ਹੀ ਬਣ ਕੇ ਬਹਿ ਗਏ। ਉਹ ਆਪਦੀਆਂ ਕੋਠੀਆਂ ਬਣਾਉਣ ਵਿੱਚ, ਜਿੱਦਾਂ ਆਪਾਂ ਇੱਕ ਅੱਧਾ ਨਿਆਣਾ ਬਾਹਰ ਭੇਜ ਕੇ ਕੋਠੀ ਸ਼ੁਰੂ ਕਰ ਦਿੰਦੇ ਆ, ਏਦਾਂ ਹੀ ਇਹਨਾਂ ਨੇ ਕੀਤਾ ਵੀ ਰਵਦਾ ਕੋਠੀਆਂ ਪਾ ਲਈਏ, ਮੁੜ ਕੇ ਪਤਾ ਨਹੀਂ ਵਾਰੀ ਆਉਣੀ ਕਿ ਨਹੀਂ ਆਉਣੀ। ਹੁਣ ਮੈਂ ਬੇਨਤੀ ਕਰਦਾ ਸੁਖਵਿੰਦਰ ਸਿੰਘ ਜੀ ਪਰਜੀਆਂ ਖੁਰਦ ਤੋਂ, ਉਹ 5 ਮਿੰਟ ਵਾਸਤੇ ਸੰਗਤਾਂ ਦੇ ਰੂਬਰੂ ਹੋਣਗੇ। ਸੁਖਵਿੰਦਰ ਸਿੰਘ ਜੀ ਪਰਜੀਆਂ ਖੁਰਦ।
ਇਹ ਨਿਰਮਲ ਨੂੰ ਪਤਾ, ਉਹ ਆਵਾਜ਼ ਘਟਾ ਥੋੜ੍ਹੀ।
ਇਸ ਇਕੱਠ ਦੇ ਵਿੱਚ ਸ਼ਾਮਲ ਵੱਡੇ ਛੋਟੇ ਵੀਰ, ਮੇਰੀਆਂ ਮਾਤਾਵਾਂ, ਭੈਣਾਂ, ਆਓ ਫਤਿਹ ਦੀ ਸਾਂਝ ਪਾਈਏ।
ਆ ਭਰਾਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਰੇ ਇਲਾਕਾ ਨਿਵਾਸੀਆਂ ਨੂੰ, ਮਹਿਤਪੁਰ ਨਿਵਾਸੀਆਂ ਨੂੰ, ਕਿਸਾਨ ਯੂਨੀਅਨ ਦੇ ਆਗੂਆਂ ਨੂੰ, ਸਭ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ। ਤੁਹਾਡੀ ਸ਼ਿਰਕਤ ਦੇ ਨਾਲ, ਗਲੀ ਮੁਹੱਲੇ ਦੀਆਂ ਦੁਕਾਨਾਂ ਦੀ ਸ਼ਿਰਕਤ ਦੇ ਨਾਲ ਅੱਜ ਦਾ ਜਿਹੜਾ ਬੰਦ ਹੈ, ਪੰਜਾਬ ਬੰਦ ਦਾ ਜਿਹੜਾ ਸੱਦਾ ਹੈ, ਇਹ ਪੂਰੀ ਤਰ੍ਹਾਂ ਸਫਲ ਹੋਇਆ ਹੈ। ਕਿਉਂਕਿ ਮੈਂ ਪਿੰਡ ਵੀ ਵੇਖਿਆ, ਸੱਜੇ ਖੱਬੇ ਵੀ ਵੇਖਿਆ, ਜਿਹੜੀਆਂ ਪਿੱਛੇ ਵੀ ਦੁਕਾਨਾਂ ਹੁੰਦੀਆਂ ਨੇ ਉਹ ਵੀ ਬੰਦ ਨੇ ਅੱਜ। ਇਹਦਾ ਮਤਲਬ ਹੈ ਕਿ ਸਭ ਲੋਕਾਂ ਨੇ ਵੱਡੇ ਪੱਧਰ ਤੇ ਇਸ ਅੱਜ ਦੇ ਬੰਦ ਵਿੱਚ ਸ਼ਮੂਲੀਅਤ ਕੀਤੀ ਹੈ। ਸੋ ਇਸ ਵਾਸਤੇ ਸਭ ਦਾ ਧੰਨਵਾਦ। ਦੂਸਰੀ ਗੱਲ, ਸਰਕਾਰਾਂ ਨੂੰ ਕਈ ਵਾਰੀ ਭੁਲੇਖੇ ਹੁੰਦੇ ਆ। ਜਿਹੜੇ ਲੋਕ ਗੱਦੀਆਂ ਤੇ ਬਹਿ ਜਾਂਦੇ ਨੇ, ਉਹਨਾਂ ਦਾ ਹੰਕਾਰ ਜਿਹੜਾ ਸਿਰ ਚੜ੍ਹ ਕੇ ਬੋਲਣ ਲੱਗ ਪੈਂਦਾ, ਉਹਨਾਂ ਨੂੰ ਭੁਲੇਖਾ ਬਹੁਤ ਪੈਂਦਾ। ਸੁਰਤ ਲਿਜਾਓ ਉਸ ਵੇਲੇ ਵੱਲ ਜਦੋਂ ਪਹਾੜੀ ਰਾਜਿਆਂ ਨੇ ਅਨੰਦਪੁਰ ਸਾਹਿਬ ਤੇ ਹਮਲਾ ਕੀਤਾ, ਲੋਹਗੜ੍ਹ ਦੇ ਕਿਲੇ ਤੇ, ਤੇ ਦੋ ਜਾਣੇ ਹਮਲਾ, ਲੜਾਈ ਹੋਣ ਦਾ ਦਿਨ ਅਗਲਾ ਹੈ, ਦੋ ਜਾਣੇ ਸ਼ਾਮ ਨੂੰ ਗੱਲਾਂ ਕਰਦੇ ਨੇ। ਇੱਕ ਹਮਾਇਤੀ ਹੈ ਪਹਾੜੀ ਰਾਜਿਆਂ ਦਾ, ਇੱਕ ਹਮਾਇਤੀ ਹੈ ਗੁਰੂ ਗੋਬਿੰਦ ਸਿੰਘ ਦਾ ਜਾਂ ਖਾਲਸਾ ਫੌਜਾਂ ਦਾ। ਸ਼ਾਮ ਨੂੰ ਗੱਲਾਂ ਕਰਦੇ ਨੇ ਆਪਸ ਵਿੱਚ, ਕਹਿੰਦੇ ਜਿਹੜਾ ਪਹਾੜੀ ਰਾਜਿਆਂ ਦਾ ਹਮਾਇਤੀ ਆ, ਉਹ ਕਹਿੰਦਾ ਕਿ ਉਹਨਾਂ ਕੋਲੇ, ਪਹਾੜੀ ਰਾਜਿਆਂ ਕੋਲੇ ਇੱਕ ਹਾਥੀ ਆ, ਮਸਤ ਹਾਥੀ, ਬੜਾ ਤਕੜਾ ਹੈ। ਜਦੋਂ ਉਹਨੂੰ ਸ਼ਰਾਬ ਪਿਆ ਦਿੰਦੇ ਨੇ, ਉਹ ਜੋ ਉਹਦੇ ਸਾਹਮਣੇ ਆਉਂਦਾ ਹੈ, ਚੱਕ ਚੱਕ ਮਾਰਦਾ, ਖਿਲਾਰ ਦਿੰਦਾ, ਦਰਵਾਜ਼ੇ ਤੋੜ ਦਿੰਦਾ। ਏਦਾਂ ਹੀ ਉਹਨੇ ਕੱਲ੍ਹ ਨੂੰ ਲੋਹਗੜ੍ਹ ਕਿਲੇ ਦਾ ਦਰਵਾਜ਼ਾ ਵੀ ਖਿਲਾਰ ਦੇਣਾ। ਤੁਸੀਂ ਕਹਿੰਦਾ, ਉਹ ਗੱਲਾਂ ਕਰਦਾ ਕਰਦਾ ਕਹਿੰਦਾ, ਜਿਹੜਾ ਖਾਲਸਾ ਫੌਜ ਦਾ ਹਮਾਇਤੀ ਹੁੰਦਾ, ਉਹਨੂੰ ਕਹਿੰਦਾ ਕਿ ਤੁਸੀਂ ਉਹ ਹਾਥੀ ਨਹੀਂ ਵੇਖਿਆ ਤਾਂ ਗੱਲਾਂ ਕਰਦੇ ਹੋ ਕਿ ਖਾਲਸਾ ਫੌਜ ਜਿੱਤਣੀ ਆ। ਉਹ ਕਹਿੰਦਾ, ਤੂੰ ਹਾਥੀ ਦੀ ਗੱਲ ਕਰਦਾ, ਤੂੰ ਅਜੇ ਸਾਡਾ ਬਚਿੱਤਰ ਸਿੰਘ ਨਹੀਂ ਦੇਖਿਆ। ਜਦੋਂ ਬਚਿੱਤਰ ਸਿੰਘ ਆਊਗਾ ਨਾ, ਤੇਰਾ ਹਾਥੀ ਇੱਥੇ ਲੱਭਣਾ ਨਹੀਂ। ਇਹੀ ਭੁਲੇਖਾ ਹੈ ਮੋਦੀ ਦੇ ਹਮਾਇਤੀਆਂ ਨੂੰ, ਮੋਦੀ ਦੇ ਸਪੋਰਟਰਾਂ ਨੂੰ, ਕਿਉਂਕਿ ਉਹਨਾਂ ਨੇ ਸਾਡਾ ਡੱਲੇਵਾਲ ਨਹੀਂ ਦੇਖਿਆ, ਸਾਡੇ ਯੋਧੇ ਨਹੀਂ ਵੇਖੇ। ਤਾਂ ਕਰਕੇ ਜਿਹੜੇ 1.25 ਸਾਲ ਜਦੋਂ ਉਹਨਾਂ ਦਾ ਦਿੱਲੀ ਦਾ ਦਾਣਾ ਪਾਣੀ ਬੰਦ ਕੀਤਾ, ਤਾਂ ਸਰਕਾਰ ਦੇ ਨੱਕ ਮੂੰਹ ਨੂੰ ਹੱਥ ਪੈ ਗਏ, ਹੱਥਾਂ ਪੈਰਾਂ ਦੀ ਪੈ ਗਈ, ਤੇ ਆਪ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਚੁਣ ਕੇ ਤੇ ਖਿਮਾ ਜਾਚਨਾ ਕੀਤੀ ਸੰਗਤ ਕੋਲੋਂ ਕਿ ਮੈਨੂੰ ਬਖਸ਼ੋ।
ਪਰ ਅੱਜ ਚੋਰ ਮੋਰੀ ਰਾਹੀਂ ਉਹੀ ਕਾਨੂੰਨ, ਉਹੀ ਬਦਮਾਸ਼ੀ ਵਾਲੇ ਜਿਹੜੇ ਅੰਸ਼ ਆ, ਉਹ ਲਾਗੂ ਕੀਤੇ ਜਾ ਰਹੇ ਆ। ਮੇਰੇ ਤੋਂ ਪਹਿਲਾਂ ਬੋਲਦਿਆਂ ਸਾਥੀ ਅਮਰੀਕ ਸਿੰਘ ਹੋਣਾਂ ਨੇ ਇੱਕ ਜ਼ਿਕਰ ਕੀਤਾ ਕਿ ਚੋਰ ਮੋਰੀ ਰਾਹੀਂ ਜਿਹੜਾ ਬਿਜਲੀ ਐਕਟ ਹੈ, ਉਹ ਲਾਗੂ ਕੀਤਾ ਜਾ ਰਿਹਾ। ਥੋੜਾ ਜਿਹਾ ਇਹਦੇ ਵਿੱਚ ਫਰਕ ਆ ਇੱਕ ਗੱਲ 'ਚ ਕਿ ਚੰਡੀਗੜ੍ਹ ਪੰਜਾਬ ਦਾ ਹੀ ਇੱਕ ਹਿੱਸਾ, ਸਾਡੇ ਹੀ ਪਿੰਡ ਉਜਾੜ ਕੇ ਇੱਕ ਚੰਡੀਗੜ੍ਹ ਸ਼ਹਿਰ ਵਸਾਇਆ, ਜਿਹਨੂੰ ਅੱਜ ਕੱਲ੍ਹ ਕਹਿੰਦੇ ਆ ਯੂਟੀ ਪ੍ਰਸ਼ਾਸਨ ਦੇ ਅੰਦਰ ਯੂਨੀਅਨ ਟੈਰੀਟਰੀ ਬਣਾਤਾ ਉਹਨੂੰ, ਸਿੱਧਾ ਦਿੱਲੀ ਤੋਂ ਉੱਤੇ ਦਖਲ ਆ। ਉਹਦੇ ਵਿੱਚ ਉਹ ਕਾਨੂੰਨ ਲਾਗੂ ਹੋ ਚੁੱਕਾ ਆਲਰੇਡੀ। ਕੱਲ ਪਰਸੋਂ ਹੀ ਮੈਂ ਕਿਸੇ ਦੀ ਗੱਲ ਸੁਣਦਾ ਸੀ ਕਿ ਉਹਦੇ ਵਿੱਚ ਉਹ ਜਿਹੜੇ ਬਿਜਲੀ ਵਾਲੇ ਚਿੱਪ ਵਾਲੇ ਮੀਟਰ ਆ, ਜਿਨ੍ਹਾਂ ਦਾ ਜ਼ਿਕਰ ਦੋ ਤਿੰਨ ਥਾਵਾਂ ਤੇ ਹੋਇਆ, ਉਹਨਾਂ ਦੇ ਵਿੱਚ ਜਿਹੜਾ ਆਪਾਂ ਜਿੱਦਾਂ ਮੋਬਾਈਲ ਦਾ ਕਾਰਡ ਰਿਚਾਰਜ ਕਰਾਉਂਦੇ ਆ, ਉਹ ਸਿਸਟਮ ਚੰਡੀਗੜ੍ਹ ਦੇ ਵਿੱਚ ਆਲਰੇਡੀ ਲਾਗੂ ਕਰਤਾ। ਤੇ ਚੰਡੀਗੜ੍ਹ ਵਿੱਚ ਲਾਗੂ ਕਰਨ ਦਾ ਮਤਲਬ ਹੁੰਦਾ, ਜਿੱਦਾਂ ਪੈਨਸਲੀਨ ਦਾ ਟੀਕਾ ਲਾ ਕੇ ਡਾਕਟਰ ਮਾੜੀ ਜਿਹੀ ਸੂਈ ਚੁਭੋ ਕੇ ਕਹਿੰਦੇ ਚੈੱਕ ਕਰਦਾ ਹੁੰਦਾ ਸੀ, ਹੁਣ ਤਾਂ ਪੈਨਸਲੀਨ ਬੰਦ ਹੋ ਗਈ ਕਿ ਇਹ ਬੰਦੇ ਨੂੰ ਰਿਐਕਸ਼ਨ ਤਾਂ ਨਹੀਂ ਕਰਦੀ। ਚੰਡੀਗੜ੍ਹ ਵਿੱਚ ਲਾਗੂ ਕਰਨ ਦਾ ਮਤਲਬ ਹੈ ਕਿ ਅਗਲੀ ਵਾਰੀ ਪੰਜਾਬ ਦੀ ਜਾਂ ਹਰਿਆਣੇ ਦੀ ਆਉਣ ਵਾਲੀ ਹੈ। ਸੋ ਸਾਨੂੰ ਸਾਰਿਆਂ ਨੂੰ, ਜਿੰਨੇ ਵੀ ਬੁਲਾਰੇ ਬੋਲਦੇ ਨੇ, ਉਹ ਸਾਰੇ ਬਾਰ-ਬਾਰ ਸੰਗਤ ਨੂੰ ਬੇਨਤੀਆਂ ਕਰਦੇ ਨੇ ਕਿ ਸਾਨੂੰ ਵੱਧ ਤੋਂ ਵੱਧ ਸੁਚੇਤ ਹੋਣਾ ਚਾਹੀਦਾ। ਇਹ ਜਿਹੜੇ ਅੱਜ ਕੱਲ੍ਹ ਦੇ ਪ੍ਰਸ਼ਾਸਕ ਨੇ, ਇਹ ਅਸਲ 'ਚ ਪ੍ਰਸ਼ਾਸਕ ਨਹੀਂ ਹੈਗੇ ਤੁਹਾਡੇ, ਇਹ ਗੁੰਡੇ ਤੇ ਬਦਮਾਸ਼ ਲੋਕ ਨੇ, ਜਿਨ੍ਹਾਂ ਚਲਾਕੀ ਹੁਸ਼ਿਆਰੀ ਨਾਲ ਝੂਠ ਬੋਲ ਕੇ, ਝੂਠੇ ਵਾਅਦੇ ਕਰਕੇ ਤੁਹਾਡਾ ਰਾਜ ਭਾਗ ਹਥਿਆ ਲਿਆ ਤੇ ਹੁਣ ਮਰਜ਼ੀ ਦੇ ਨਾਲ ਜਿਹੜੇ ਰਲੇ ਮਿਲੇ ਇਹ ਕਾਰਪੋਰੇਟ ਘਰਾਣਿਆਂ ਦੇ ਨਾਲ ਸਾਰਾ ਕੁਝ ਤੁਹਾਡਾ, ਜੋ ਤੁਹਾਡੀਆਂ ਫੈਕਟਰੀਆਂ, ਜੋ ਸਕੂਲ, ਜੋ ਆਹ ਜਿਹੜਾ ਬੱਸ ਅੱਡਾ ਵੇਖਦੇ ਹੋ, ਜਿਹੜੀ ਤੁਸੀਂ ਆਹ ਬਿਜਲੀ ਘਰ ਵੇਖਦੇ ਹੋ, ਜੇ ਤੁਸੀਂ ਬਿਜਲੀ ਘਰਾਂ ਦੇ ਵਿੱਚ ਜਾਓ ਤਾਂ ਉਹਨਾਂ ਦੀ ਹਾਲਤ ਸ਼ਮਸ਼ਾਨ ਘਾਟਾਂ ਨਾਲੋਂ ਵੀ ਮਾੜੀ ਆ। ਸ਼ਮਸ਼ਾਨ ਘਾਟ ਦੇ ਵਿੱਚ ਤਾਂ ਕਿਤੇ ਕੋਈ ਰੁੱਖ ਬੂਟਿਆਂ ਦੇ ਨਾਲ ਸਫਾਈ ਕਰ ਹੀ ਦਿੰਦਾ, ਬਿਜਲੀ ਘਰਾਂ ਦੇ ਵਿੱਚ ਤਾਂ ਵੜਨ ਨੂੰ ਜੀ ਨਹੀਂ ਕਰਦਾ। ਇਹ ਸਭ ਕਾਸੇ ਦਾ ਮਤਲਬ ਇਹੀ ਹੈ, ਇੱਕ ਮੈਸੇਜ ਹੈ ਕਿ ਕਿਸੇ ਨਾ ਕਿਸੇ ਰੂਪ ਵਿੱਚ ਜਦੋਂ ਇੰਨੀ ਮਾੜੀ ਹਾਲਤ ਹੋ ਗਈ, ਲੋਕੀ ਕਹਿਣਗੇ ਇਹਦੇ ਨਾਲ ਤਾਂ ਪ੍ਰਾਈਵੇਟ ਚੰਗੇ ਸੀ, ਆਪਣੇ ਆਪ ਉਹ ਪ੍ਰਾਈਵੇਟ ਹੱਥਾਂ 'ਚ ਚਲੇ ਜਾਣਗੇ। ਸੋ ਬਾਰ-ਬਾਰ ਬੇਨਤੀਆਂ ਕਰਨ ਦੇ ਬੁਲਾਰੇ ਜਿਹੜੇ ਕਹਿੰਦੇ ਨੇ, ਉਹਦਾ ਮਤਲਬ ਇਹੀ ਹੈ ਕਿ ਸਾਨੂੰ ਬਹੁਤ ਸੁਚੇਤ ਹੋ ਜਾਣਾ ਚਾਹੀਦਾ ਹੈ। ਹਰ ਅਖਬਾਰ ਦਾ ਕੱਲਾ ਕੱਲਾ ਪੰਨਾ ਛੋਟੇ ਅਖਬਾਰਾਂ ਦਾ ਫੋਲਣਾ ਚਾਹੀਦਾ ਹੈ ਕਿ ਕਿੱਥੇ ਕਿਹੜੀ ਗੱਲ ਦੇ ਰਾਹੀਂ ਸੈਂਟਰ ਦਾ ਦਖਲ ਵੱਧ ਰਿਹਾ, ਕਿਹੜੀ ਗੱਲ ਦੇ ਰਾਹੀਂ ਪੰਜਾਬ ਦਾ ਦਖਲ ਵੱਧ ਰਿਹਾ। ਅੱਜ ਪੰਜਾਬ ਵਿੱਚ ਕਹਿੰਦੇ 31-32 ਥਾਵਾਂ ਤੇ ਧਰਨੇ ਚੱਲ ਰਹੇ ਨੇ ਨਸ਼ੇ ਦੇ ਖਿਲਾਫ। ਸਰਕਾਰ ਕਹਿੰਦੀ, ਦੇਖੋ ਤੁਸੀਂ, ਇਹ ਸਰਕਾਰ ਤੁਹਾਡਾ ਕੀ ਸਵਾਰ ਦੂਗੀ? ਤੁਸੀਂ ਇੱਥੋਂ ਮਹਿਤਪੁਰ ਤੋਂ ਤੁਰ ਪਓ, ਜਲੰਧਰ ਤੱਕ ਚੱਲ ਜਾਓ। ਜੇ ਅੱਗੇ ਆਹ ਸਰਕਾਰ ਬਣਨ ਤੋਂ ਪਹਿਲਾਂ, 2022 ਤੋਂ ਪਹਿਲੋਂ ਪਹਿਲੋਂ 25 ਠੇਕੇ ਸੀ ਤੇ ਹੁਣ ਤੁਹਾਨੂੰ 50 ਲੱਭਣਗੇ। ਇਹਦਾ ਮਤਲਬ ਜੇ ਕੋਈ ਬਚ ਕੇ ਆ ਗਿਆ ਨਕੋਦਰੋਂ ਤੇ ਉਹ ਮਹਿਤਪੁਰੋਂ ਨਾ ਜਾਵੇ, ਜੇ ਮਹਿਤਪੁਰੋਂ ਬਚ ਗਿਆ ਉਹ ਪਰਜੀਆਂ ਤੋਂ ਨਾ ਜਾਵੇ, ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦਾ ਸਮਾਨ ਵਿਕੇ। ਤੇ ਜਿਹੜਾ ਸਮਾਨ ਵਿਕਣਾ ਉਹਦੇ ਵਿੱਚੋਂ ਅੱਧਾ ਪਚੱਧਾ ਠੇਕੇਦਾਰ ਨੂੰ ਬਚ ਜਾਣਾ, ਅੱਧਾ ਹੋਰ ਕਿਸੇ ਨੂੰ ਬਚ ਜਾਣਾ। ਤੇ ਜਿਹੜਾ ਬੰਦਾ ਜਿੱਦਾਂ ਜਿੱਦਾਂ ਨਸ਼ੇ ਦਾ ਸ਼ਿਕਾਰ ਹੋਈ ਜਾਂਦਾ, ਨਸ਼ਾ ਚਾਹੇ ਕੋਈ ਵੀ ਆ, ਅਸੀਂ ਹੁਣ ਸ਼ਰਾਬ ਨੂੰ ਆਮ ਲੋਕ ਨਸ਼ੇ ਦੀ ਗਿਣਤੀ 'ਚ ਹੀ ਨਹੀਂ ਲੈ ਕੇ ਆਉਂਦੇ, ਪਰ ਜਿੱਦਾਂ ਜਿੱਦਾਂ ਕੋਈ ਨਸ਼ੇ ਦੀ ਬਿਰਤੀ, ਜਿੱਦਾਂ ਜਿੱਦਾਂ ਨਸ਼ੇ ਦਾ ਕੋਈ ਆਦੀ ਹੋਈ ਜਾਂਦਾ ਹੈ, ਉਸੇ ਤਰ੍ਹਾਂ ਉਸ ਬੰਦੇ ਦੀ ਸੋਚ ਜਿਹੜੀ ਆ, ਉਹਦੀ ਸੰਘਰਸ਼ ਕਰਨ ਦੀ ਜਿਹੜੀ ਤੀਬਰਤਾ ਹੈ, ਉਹ ਘਟੀ ਜਾਂਦੀ ਹੈ, ਖਤਮ ਹੋਈ ਜਾਂਦੀ ਹੈ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸੁਖਵਿੰਦਰ ਸਿੰਘ ਜੀ ਪਾਲੀਆਂ ਖੁਰਦ ਤੋਂ। ਵੀਰੋ, ਮੈਂ ਸਾਰੇ ਜਿੰਨੇ ਵੀ ਸਵੇਰ ਤੋਂ ਇੱਥੇ ਆਏ ਆ, ਸਾਰਿਆਂ ਨੂੰ ਚਰਨਾਂ ਵਿੱਚ ਬੇਨਤੀ ਕਰਦਾ, ਭਾਈ ਪੰਡਾਲ ਵਿੱਚ ਸਾਜੋ, ਅਜੇ 2 ਵਜੇ ਆ। ਇਹ ਪ੍ਰੋਗਰਾਮ ਆਪਣਾ 4 ਵਜੇ ਤੱਕ ਚੱਲਣਾ, ਕਿਉਂਕਿ 3 ਵਜੇ ਤੋਂ ਬਾਅਦ ਹੀ ਸਹੀ ਕਲੀਅਰ ਹੋਣਾ ਵੀ ਅਸੀਂ ਕਿੰਨਾ
ਮੋਰਚਾ ਹੀ ਆ ਗਿਆ, ਕੋਈ ਯੂਨੀਅਨ ਜੁੜਿਆ ਨਹੀਂ ਜੁੜਿਆ, ਬਾਕੀ ਹਰ ਇੱਕ ਦਾ ਕਿਸੇ ਦਾ ਕੰਮ ਆ ਜਾਂ ਕੁਝ ਵੀ ਆ, ਵੱਧ ਤੋਂ ਵੱਧ ਜੁੜੋ, ਜੁੜੋ ਯੂਨੀਅਨ ਦੇ ਨਾਲ। ਜੇ ਆਪਣਾ ਗਰੁੱਪ ਹੋਊਗਾ ਤਾਂ ਆਪਾਂ ਨੂੰ ਸਭ ਤੋਂ ਵੱਧ ਲਾਭ ਹੋਊਗਾ। ਜੇ ਆਪਾਂ ਇਕੱਲੇ ਇਕੱਲੇ ਹੋਵਾਂਗੇ ਤਾਂ ਕੁੱਟ ਖਾਵਾਂਗੇ। ਨੰਬਰ ਹੋਰ ਵੀ ਬਥੇਰੇ ਹਨ, ਜਿੱਦਾਂ ਸਰਦਾਰ ਜੀ ਕਹਿੰਦੇ ਆ ਡੰਡਾ ਤੇ ਝੰਡਾ, ਅਸੀਂ ਜਿੱਥੇ ਵੀ ਜਾਂਦੇ ਆ ਸਾਡੇ ਪ੍ਰਧਾਨ ਕਹਿੰਦੇ ਵੀ ਘੱਟੋ ਘੱਟ ਡੰਡਾ 5 ਫੁੱਟ ਦਾ ਰੱਖੋ। ਜੇ ਅਗਲਾ ਇੱਕ ਮਾਰ ਦੋ ਮਾਰੂਗਾ ਤਾਂ ਅਸੀਂ ਇੱਕ ਵੀ ਨਾ ਮਾਰਾਂਗੇ। ਜੇ ਤੁਹਾਡਾ ਡੰਡਾ ਤੇ ਝੰਡਾ ਕੰਮ ਕਰਦਾ ਤਾਂ ਕੋਈ ਵੀ ਅਫਸਰ ਤੁਹਾਡੇ ਅਗਾੜੀ ਨਹੀਂ ਅੜੂਗਾ। ਇਦਾਂ ਹੀ ਹੋਰ ਬਹੁਤ ਬਹੁਤ ਆਪਾਂ ਨੂੰ ਪਤਾ ਹੀ ਹੈ ਜਿਹੜੇ ਜਿਹੜੇ ਆਪਣੇ ਮੁੱਦੇ ਆ, ਜ਼ਿਆਦਾ ਬੋਲਣਾ, ਹੋਰ ਵੀ ਬੁਲਾਰੇ ਹਨ। ਵੱਧ ਤੋਂ ਵੱਧ ਇਕੱਠੇ ਹੋ, ਯੂਨਿਟ ਬਣਾਓ, ਵੱਧ ਤੋਂ ਵੱਧ ਜਿੱਥੇ ਵੀ ਜਾਣਾ ਆਉਣਾ ਆ ਜਾਓ। ਜੇ ਘਰ 'ਚ ਦੋ ਬੰਦੇ ਆ, ਇੱਕ ਜ਼ਰੂਰ ਨਿਕਲਿਆ ਕਰੋ। ਆਪਾਂ ਸੁੱਤੇ ਰਹੇ ਨੇ ਰਜਾਈਆਂ 'ਚ, ਕੱਲ੍ਹ ਨੂੰ ਅਗਲਾ ਲੁੱਟ ਕੇ ਲੈ ਜਾਣਾ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸੁਖਵਿੰਦਰ ਸਿੰਘ ਜੀ ਜੱਜ। ਇਹ ਗੱਲਾਂ ਉਹੀ ਆ, ਪਰ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਪੰਡਾਲ ਵਿੱਚ ਸਾਜੋ, ਅਜੇ ਦੋ ਸਵਾ ਦੋ ਹੋਏ ਆ, ਆਪਾਂ 4 ਵਜੇ ਤੱਕ ਇਹ ਸਟੇਜ ਚਲਾਉਣੀ ਆ। ਹੁਣ ਮੈਂ ਬੇਨਤੀ ਕਰਦਾ ਜਸਵਾਲ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਜਲੰਧਰ, ਉਹਨਾਂ ਨੂੰ ਬੇਨਤੀ ਕਰਦਾ ਉਹ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਜਸਵੰਤ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਜਲੰਧਰ, ਭਾਰਤੀ ਕਿਸਾਨ ਯੂਨੀਅਨ ਤੋਤੇਵਾਲ।
ਇੱਧਰ ਲਾ ਦੋ। ਕੋਈ ਨਹੀਂ, ਉਦਾਂ ਹੀ ਬੜੀ ਆਵਾਜ਼ ਆ, ਉਦਾਂ ਹੀ ਕੱਢ ਦਿਆਂਗੇ ਕੜਾਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਪਿੰਡਾਂ ਚੋਂ ਆਏ ਵੱਖ-ਵੱਖ ਜਥੇਬੰਦੀਆਂ ਦੇ ਆਗੂ, ਬਹੁਤ ਬਹੁਤ ਧੰਨਵਾਦ ਜਿਹੜਾ ਇੰਨੀ ਠੰਡ 'ਚ ਟਾਈਮ ਕੱਢਿਆ। ਟਾਈਮ ਕੱਢਣਾ ਪੈਣਾ ਸੀਗਾ ਕਿ ਹੁਣ ਇਸ ਟਾਈਮ ਜਿਹੜੀ ਟਾਈਮ ਆ, ਇਹ ਬਹੁਤ ਉਹ ਟਿਕਾਣੇ ਪਹੁੰਚਿਆ ਆ। ਆਪਣਾ ਜਿਹੜਾ ਡੱਲੇਵਾਲ ਸਾਹਿਬ ਦਾ ਉੱਥੇ ਮੋਰਚਾ ਲੱਗਾ, ਬਹੁਤ ਉਹਦੀ ਹਾਲਤ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕਿੱਥੇ ਕੁ ਪਹੁੰਚੀ ਆ। ਹੁਣ ਆਪਾਂ ਨੂੰ ਸਾਰੀਆਂ ਜਥੇਬੰਦੀਆਂ ਨੂੰ, ਸਾਰਿਆਂ ਨੂੰ ਛੱਡ ਕੇ ਨਾ ਆਪੋ ਆਪਣੇ ਵਖਰੇਵੇਂ, ਕੋਈ ਗੱਲਾਂ ਚਲੋ ਹੁੰਦੀਆਂ, ਵਖਰੇਵੇਂ ਹੈਗੇ ਆ, ਹੁੰਦੇ ਆ, ਪਰ ਹੁਣ ਛੱਡ ਕੇ ਤੇ ਹੁਣ ਸਾਰਿਆਂ ਦੀਆਂ ਇੱਕੋ ਹੀ ਮੰਗਾਂ, ਜਿਹੜੀਆਂ ਡੱਲੇਵਾਲ ਸਾਹਿਬ ਦੀਆਂ ਜਾਂ ਹੋਰ 37 ਜਾਂ 40 ਜਥੇਬੰਦੀਆਂ, ਸਾਰਿਆਂ ਦੀਆਂ ਇੱਕੋ ਹੀ ਮੰਗਾਂ, ਇੱਕੋ ਹੀ। ਸਾਰਿਆਂ ਦੇ ਝੰਡਿਆਂ ਦੇ ਰੰਗ ਜ਼ਰੂਰ ਵੱਖਰੇ ਵੱਖਰੇ ਆ, ਪਰ ਮੰਗਾਂ ਸਾਰੀਆਂ ਆਪਣੀਆਂ ਸਾਰਿਆਂ ਦੀਆਂ ਇੱਕੋ ਹੀ ਆ, ਇੱਕੋ ਹੀ ਨਿਸ਼ਾਨਾ। ਆਪਾਂ ਨੂੰ ਸਾਰਿਆਂ ਨੂੰ ਛੱਡ ਕੇ ਆਪਦੇ ਵਖਰੇਵੇਂ ਤੇ ਡਟ ਕੇ ਸਾਥ ਦੇਣਾ ਚਾਹੀਦਾ। ਜਿਹੜਾ ਹੰਕਾਰ ਆ ਮੋਦੀ ਸਰਕਾਰ ਦਾ, ਇਹ ਤੋੜਨਾ ਚਾਹੀਦਾ, ਤਾਂ ਹੀ ਟੁੱਟਣਾ ਜੇ ਆਪਾਂ ਸਾਰੇ ਇਕੱਠੇ ਹੋਵਾਂਗੇ ਤੇ। ਪਰ ਨਾਲ ਨਾਲ ਮੇਰੇ ਵੀਰ ਜੀ ਨੇ ਦੱਸਿਆ ਵੀ ਜਿੰਨਾ ਮੋਦੀ ਸਰਕਾਰ ਦਾ ਦੋਸ਼ ਆ, ਓਨਾ ਸਭ ਤੋਂ ਜ਼ਿਆਦਾ ਪੰਜਾਬ ਸਰਕਾਰ ਦਾ। ਪੰਜਾਬ ਸਰਕਾਰ ਕੀ ਨਹੀਂ ਕਰ ਸਕਦੀ? ਜਦੋਂ ਸਾਡੇ ਨੌਜਵਾਨ ਤੇ ਗੋਲੀ ਲੱਗੀ ਸੀ ਸ਼ੁਭਕਰਨ ਦੇ, ਇਹ ਸਾਰੇ ਸਾਡੀਆਂ ਜਥੇਬੰਦੀਆਂ ਕਹਿੰਦੀਆਂ ਰਹੀਆਂ ਵੀ ਉਹਨਾਂ ਤੇ ਪਰਚਾ ਕਰੋ, ਉਹ ਪੰਜਾਬ ਸਰਕਾਰ ਨੇ ਕਰਨਾ ਸੀਗਾ। ਇਹਨਾਂ ਦੇ ਬਿਲਕੁਲ ਕੰਨਾਂ ਤੇ ਜੂੰ ਨਹੀਂ ਸਰਕੀ। ਇਹਨਾਂ ਨੇ ਉਹਦੇ ਨਾਲ, ਮੋਦੀ ਸਰਕਾਰ ਨਾਲ ਇਹਨਾਂ ਦਾ ਸਮਝੌਤਾ, ਆਮ ਗੱਲ ਬਣਾਈ ਸੀ ਵੀ ਇਹ ਉਹਨਾਂ ਦੀ ਬੀ ਟੀਮ ਆ, ਪਰ ਹੁਣ ਇਹਨਾਂ ਨੇ ਬਿਲਕੁਲ ਹੁਣ ਤੇ ਦੱਸ ਹੀ ਦਿੱਤਾ ਵੀ ਉਹਨਾਂ ਦੀ ਬੇ ਟੀਮ ਆ ਮੋਦੀ ਦੀ। ਇਹਨਾਂ ਦੀ ਇੱਕੋ ਹੀ ਗੱਲ ਆ। ਇਹ ਬਿਲਕੁਲ ਆਹ ਪਿਛਲੇ ਦਿਨਾਂ 'ਚ ਝੋਨੇ ਦਾ ਕੀ ਹਾਲ ਹੋਇਆ, ਪਰ ਇਹ ਸਰਕਾਰ ਦੇ ਸਾਰੇ ਮੰਤਰੀ ਜਿੰਨੇ ਸੀਗੇ, ਐਮਐਲਏ, ਕੋਈ ਬੋਲਿਆ ਨਹੀਂ ਕਦੀ, ਇਹਨਾਂ ਨੇ ਕੋਈ ਕਿਸਾਨਾਂ ਦੀ ਗੱਲ ਹੀ ਨਹੀਂ ਕੀਤੀ। ਤੇ ਹੁਣ ਵੀ ਇਹ ਸਾਰੇ ਚੁੱਪ ਕਰਕੇ ਬੈਠੇ ਰਹੇ। ਜਦੋਂ ਹੁਣ ਆਹ ਇੱਕ ਮਹੀਨਾ ਹੋ ਗਿਆ ਮੋਰਚਾ ਰੱਖੇ ਨੂੰ ਡੱਲੇਵਾਲ ਸਾਹਿਬ ਨੇ।
ਇਹਨੂੰ ਛੱਡ ਦਿਓ, ਇਹਨੂੰ ਛੱਡ ਦਿਓ। ਹੁਣ ਫੜੋ, ਛੱਡ ਦੇ, ਛੱਡ ਦੇ, ਬੋਲਦਾ ਚੱਲਦਾ।
ਜਦੋਂ
ਇੱਥੇ ਰੱਖੋ ਸਿੱਧਾ ਜਿਹਾ।
ਇੱਕ ਮਹੀਨਾ ਹੋ ਗਿਆ ਤੇ ਵਰਤ ਰੱਖੇ ਨੂੰ, ਮਰਨ ਵਰਤ, ਤੇ ਹੁਣ ਥੋੜੇ ਦਿਨ ਹੋਏ, ਹੁਣ ਜਾ ਕੇ ਡਰਾਮੇਬਾਜ਼ੀ ਕਰਨ ਲੱਗੇ ਵੀ ਤੁਸੀਂ ਮੈਡੀਕਲ ਸਹੂਲਤ ਲੈ ਲਓ। ਜੇ ਮੈਡੀਕਲ ਸਹੂਲਤ ਲੈਣੀ ਹੋਵੇ ਤਾਂ ਉਹਨਾਂ ਕੋਲ ਕਿਹੜੀ ਮੈਡੀਕਲ ਸਹੂਲਤ ਹੈ ਨਹੀਂ ਗੀ। ਤੁਸੀਂ ਜਿਹੜੀਆਂ ਮੰਗਾਂ ਦੀ ਗੱਲ ਕਰੋ, ਮੰਗਾਂ ਮੰਨੋ ਤੇ ਉਹ ਆਪਣੇ ਘਰ ਸਾਰੇ ਰਾਜੀ ਖੁਸ਼ੀ ਆਪਦਾ ਸਾਰਾ ਮੋਰਚਾ ਛੱਡ ਦੇਣ। ਜਿਹੜੀ ਮੁੱਦੇ ਦੀ ਗੱਲ ਆ, ਮੁੱਦੇ ਦੀ ਗੱਲ ਤੇ ਕੋਈ ਸਰਕਾਰ ਕਰਦੀ ਨਹੀਂ, ਐਵੇਂ ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਕਰਦੀ ਆ। ਜਦੋਂ ਨਵੀਂ ਨਵੀਂ ਸਰਕਾਰ ਬਣਨੀ ਸੀ ਤੇ ਪਹਿਲਾਂ ਕਹਿੰਦੇ ਸੀ ਕਿ ਵੀ ਸਾਨੂੰ ਵੋਟਾਂ ਪਾਓ, ਸਾਡੇ ਸਰਕਾਰ ਬਣੂਗੀ ਤਾਂ ਕੋਈ ਧਰਨਾ ਨਹੀਂ ਲੱਗੂਗਾ। ਉਹ ਧਰਨਾ ਹੁਣ ਤੁਸੀਂ ਵੇਖ ਲਓ ਵੀ ਇਹਨਾਂ ਨੂੰ 2-2.5 ਸਾਲ ਹੋ ਗਏ, ਸਭ ਟੀਚਰ ਬੈਠੇ ਸੀ ਧਰਨਿਆਂ ਤੇ, ਸਾਰੇ ਜਿੰਨੇ ਡਾਕਟਰ ਸੀ ਉਹ ਬੈਠੇ ਸੀਗੇ। ਇਹ ਪਿਛਲੇ ਸਾਲ 'ਚ ਵੇਖੋ ਡਾਕਟਰਾਂ ਦਾ, ਟੀਚਰਾਂ ਦਾ ਕੀ ਹਾਲ ਇਹਨਾਂ ਨੇ ਕੀਤਾ। ਉਹਨਾਂ ਨੂੰ ਕੁੱਟ-ਕੁੱਟ ਕੇ ਲੱਤਾਂ ਬਾਹਾਂ ਤੋਂ ਘੜੀਸਿਆ ਗਿਆ। ਉਹ ਸਾਡੀਆਂ ਧੀਆਂ ਭੈਣਾਂ ਹੀ ਆ ਜਿਹੜੀਆਂ ਡਾਕਟਰ ਆ ਜਾਂ ਟੀਚਰ ਆ, ਉਹਨਾਂ ਦਾ ਕੀ ਹਾਲ ਕੀਤਾ। ਹੁਣ ਕੋਈ ਦਿਨ ਲੰਘਦਾ ਕੋਈ, ਵੇਖੋ ਮੈਂ ਝੂਠ ਨਹੀਂ ਬੋਲਦਾ ਵੀ ਕੋਈ ਦਿਨ ਲੰਘਦਾ ਜਿਹੜਾ ਕਿਤੇ ਨਹੀਂ ਧਰਨਾ ਲੱਗਾ। ਇਹਨਾਂ ਦਾ ਰੋਜ਼ ਹਰ ਇੱਕ ਵਰਗ ਜਿਹੜਾ ਇਹਨਾਂ ਤੋਂ ਦੁਖੀ ਹੋ ਚੁੱਕਾ। ਤੇ ਮੇਰੇ ਸਾਡੇ ਪ੍ਰਧਾਨ ਜੀ ਨੇ ਗੱਲ ਕੀਤੀ ਆ ਵੀ ਸਾਨੂੰ ਨਾ ਥੋੜਾ ਜਿਹਾ ਇਹਨਾਂ ਤੇ ਪੰਜਾਬ ਸਰਕਾਰ ਤੇ ਸ਼ਿਕੰਜਾ ਕੱਸਣਾ ਚਾਹੀਦਾ, ਇਹਨਾਂ ਦੇ ਸਾਹ ਥੋੜੇ ਜਿਹੇ ਬੰਦ ਕਰਨੇ ਚਾਹੀਦੇ ਆ। ਇਹ ਇੱਕ ਵਾਰੀ ਨਾ ਮੈਂ ਅੱਗੇ ਵੀ ਸਟੇਜ ਤੇ ਮੈਂ ਆਮ ਬੋਲਦਾ ਹੁੰਦਾ ਵੀ ਇਹਨਾਂ ਦੇ ਸਾਹ ਬੰਦ ਕਰੀਏ। ਸਾਹ ਇਹਨਾਂ ਦੇ ਇਸ ਤਰੀਕੇ ਨਾਲ ਬੰਦ ਕਰਨੇ ਵੀ ਪਹਿਲਾਂ ਨਾ ਹਲਾਂ ਦੀ ਵਾਹੀ ਚੱਲਦੀ ਹੁੰਦੀ ਸੀ, ਖੇਤੀ ਹਲਾਂ ਨਾਲ ਕਰਦੇ ਹੁੰਦੇ ਸੀ। ਮੇਰੇ ਸਿਆਣੇ ਬਜ਼ੁਰਗ ਬੈਠੇ, ਉਹਨਾਂ ਨੂੰ ਪਤਾ ਵੀ ਖੇਤੀ ਹਲਾਂ ਨਾਲ ਕਿੱਦਾਂ ਹੁੰਦੀ ਸੀ। ਤੇ ਅਸੀਂ ਇੱਕ ਵਾਰੀ ਬਲਦ ਲੈ ਆਏ, ਇੱਕ ਅੜਕ ਜਿਹਾ ਵਹਿੜਕਾ ਲੈ ਆਏ, ਜਿੱਦਾਂ ਇਹਨਾਂ ਨੂੰ ਲੱਭਿਆ ਨਾ ਚੰਗਾ ਸੋਹਣਾ ਵੀ ਇਹ ਚੰਗੇ ਪੜ੍ਹੇ ਲਿਖੇ ਨੌ ਬਦਲਾਅ ਲਿਆਂਦਾ। ਬਦਲਾਅ ਲਿਆਉਣ ਵਾਸਤੇ ਅਸੀਂ ਇੱਕ ਬਲਦ ਲੈ ਆਏ ਚੰਗਾ ਅੜਕ ਜਿਹਾ। ਤੇ ਸਾਡਾ ਬਾਪੂ ਜੀ ਕਹਿੰਦਾ ਵੀ ਪੁੱਤਰੋ, ਤੁਸੀਂ ਲੈ ਆਓਗੇ ਤੇ ਨਾ ਲੈ, ਇਹਦਾ ਕੀ ਪਤਾ ਕਿ ਨਹੀਂ। ਅਸੀਂ ਕਿਹਾ ਜੀ ਕੋਈ ਗੱਲ ਨਹੀਂ, ਚਲਾ ਲਾਂਗੇ। ਤੇ ਜਦੋਂ ਉਹਨੂੰ ਜੋੜਿਆ ਤੇ ਜਿੱਦਾਂ ਹੁਣ ਇਹਨਾਂ ਨੇ ਕੀਤਾ ਵੀ ਇਹਨਾਂ ਨੇ ਇੱਕ ਕੰਮ ਵੀ ਨਹੀਂ ਉਦੋਂ ਦਾ ਕੀਤਾ, ਉਹ ਇੱਕ ਵੀ ਗੇੜਾ ਨਾ ਲਿਆ।